ਭਾਜੀ ਬਿਲਕੁਲ ਗਿੱਲੇ ਨਾੜੂ ਆ, ਬੋਲੇ ਬਣਦੇ ਆ।
ਤਾਜ਼ੀਆਂ ਬਿਲਕੁਲ।
ਹਾਂਜੀ, ਇੱਕ ਝੋਟੀ 12-13 ਦਿਨਾਂ ਦੀ ਸੂਈ ਆ। ਤੇ ਬਾਕੀ ਬਿਲਕੁਲ ਹੀ ਇੱਕ ਝੋਟੀ ਕੱਲ ਸੂਈ, ਇੱਕ ਝੋਟੀ ਹੋਰ ਕੱਲ ਸੂਈ ਆ, ਇੱਕ ਝੋਟੀ ਪਰਸੋਂ ਦੀ ਸੂਈ ਆ।
ਅੱਛਾ।
ਇੱਕ ਨੂੰ ਅੱਜ 3 ਦਿਨ ਸੂਈ ਨੂੰ ਹੋ ਗਏ, ਬਿਲਕੁਲ ਹੀ ਤਾਜ਼ੀਆਂ ਨੇ।
ਚਲੋ।
ਚਾਰ ਆਪਣੀਆਂ ਉਧਰ ਦੀਆਂ ਨੇ ਤੇ ਇੱਕ ਮੈਂਹ ਇੱਧਰ ਦੀ ਆ।
ਠੀਕ ਆ। ਆ ਜਾਓ ਫਿਰ।
ਜਿਹੜੀ ਆਪਣੀ ਉਧਰ ਦੀ ਆ, ਉਧਰ ਦੀ ਹੋਏਗੀ।
ਲੈ ਵੀ।
ਆ ਜੀ ਕੱਲ ਮਨੇਰ ਦੀ ਝੋਟੀ ਸੂਈ ਆ।
ਹਾਂਜੀ।
ਵੇਖੋ ਮੈਂਹ 16-17 ਕਿਲੋ ਵਾਲੀ ਮੈਂ ਆ।
ਇਹ ਉਧਰੋਂ ਆਈ ਹੈ ਨਾ?
ਹਾਂਜੀ ਭਾਜੀ, ਜਿਹੜੀ ਆਈ ਉਧਰੋਂ ਦਊਂਗਾ ਮੈਂ ਕਹਿ ਕੇ, ਮੈਂ ਨਹੀਂ ਦੇਸੀ ਕਹਿ ਬਾਲੀ ਭਾਜੀ ਬੋਲਾ 11 10 11 11 ਕਿਲੋ ਹੋ ਜਾਊਗਾ।
ਲੈ ਵੀ ਹਾਂ ਕਰਾਂ ਸ਼ੰਭੂ, ਸਿੰਗਲ ਹੱਡੀ ਆ ਤੇ 10 11 ਕਿਲੋ ਬੋਲਾ ਹੀ ਆ।
ਹਾਂਜੀ, ਹਜੇ ਭਲ ਭੁਲ ਮਾੜੀ ਮੋਟੀ ਲੱਗੀ ਮੈਂ ਇਹਨੂੰ, ਬਾਲੀ ਜ਼ਬਰਦਸਤ।
ਇਹ ਬਹੁਤ ਚੰਗੀ ਮੈਂ ਵਾ। ਠੀਕ ਆ। ਚਵਾਪ ਸਮਾ ਬਿਲਕੁਲ ਵਧੀਆ ਭਿੰਦੇ ਜੀ।
ਮੈਂ ਕਿਹਾ ਪੂਰ ਛਟਾ ਨਹੀਂ ਹੋਊ ਭਾਜੀ, ਜੇ ਤੇ ਹੋਏਗਾ ਦੱਸਾਂਗੇ।
ਐਂਡ ਹੀ ਹੈਗੇ। ਬਸ ਠੀਕ ਆ। ਆ ਜਾਓ, ਆ ਜਾਓ। ਬਿਲਕੁਲ।
ਬੱਚਿਆਂ ਦਾ ਟਾਈਮ ਹੋਇਆ ਨਾ ਸਕੂਲ ਦਾ। ਭਾਜੀ ਐਡੀ ਐਡੀ ਮੋਟੀ ਚੋਣ ਵਾ ਇਹ ਭਾਜੀ ਇਹਦੀ, ਇਹ ਵੇਖੀ ਮੈਨੇ ਕੱਟੀ ਕਟਾ, ਇਹ ਭਾਜੀ ਕੱਟੀ ਜੋ ਬਾਲੀ ਭਾਜੀ ਚੋਣ ਜ਼ਬਰਦਸਤ ਆ ਮੈਂ ਨੂੰ ਲੱਗੀ, ਕੋਈ ਭੂਰ ਛਟਾ ਨਹੀਂ ਭਾਜੀ।
ਕੱਟੀ ਕਟਾ। ਚਲੋ। ਹੂੰ
ਪਿਛਪੇ ਤੇ ਮੈਂ ਐਦਾਂ ਹੀ ਨਾ ਹਿਲੇ, ਉਹ ਰੁਕ ਜਾ, ਐਵੇਂ ਮੈਂ ਡਰ ਗਈ ਆ, ਐਦਾਂ ਦੀ ਮੈਂ ਦੀ ਧਾਰ ਵਾ।
ਹੂੰ ਨਹੀਂ ਠੀਕ ਆ। ਬੋਲੀ ਦੇਖੀ ਚਵਾਈ ਪੋਲੀ ਲੱਗਦੀ ਹੈ।
ਬਹੁਤ ਭਾਜੀ ਚੋਣ ਐਡੀ ਮਹੀਂ ਦੀ ਮਾੜੀ ਨਹੀਂ ਲੈਣੀ।
ਹੂੰ
ਵੇਖ ਲਓ ਕੱਦ ਕਿੰਨੇ ਕਿੰਨੇ ਮਹੀਆਂ ਦੇ ਹੈ, ਤੇ ਬਹੁਤ ਹੀ ਜ਼ਿਆਦਾ ਚੰਗੀ ਆ।
ਲੈ ਸ਼ੰਭੂ, ਇੱਕ ਫਿਰ ਦਿਖਾ ਦੇ। ਆ ਦਿਖਾ ਲੈ ਵਾਲੂ ਆ ਦਿਖਾ, ਬਹੁਤ ਸੋਹਣਾ ਥਣ ਲੈਵਾ।
ਹਾਂਜੀ ਭਾਜੀ ਕੱਲ ਦੀ ਸੂਈ ਆ, ਬੋਲਾ ਬਣ ਡਿਆ ਮਈਆਂ ਦਾ ਹਜੇ। ਜਾ ਕੇ ਘਰੇ ਬੋਲਾ ਕੋਈ ਬਣਾ ਲੇ, ਨਾ ਬਣੇ ਤੇ ਫੋਨ ਕਰਦੇ ਬੋਲਾ ਨਹੀਂ ਬਣਿਆ। ਮੱਝ ਦਾ ਮੁੱਲ ਕਰਾਉਣ ਨੂੰ ਭਾਵੇਂ 170 80 ਕਰੀ ਜਾਈਏ, ਮੰਨਿਆ ਫੜੀ, ਉਹਦਾ ਕੋਈ ਫਾਇਦਾ ਨਹੀਂਗਾ। ਆਪਾਂ ਦੇਣ ਲੈਣ ਵਾਲੇ ਜਾਇਜ਼ ਮੁੱਲ ਕਰਨੇ ਆ। ਇਹਦੇ ਨਾਲ ਦੀਆਂ ਮਈਆਂ ਤੋਂ ਡੇਢ ਡੇਢ ਦੀਆਂ ਆਪਾਂ ਦੇਤੀਆਂ ਨੇ, 1.25 ਲੱਖ ਦੀ ਮਹੀਂ ਦੇ ਦਾਂਗੇ।
ਛੋੜ।
ਇੱਕ ਪੰਜੀ ਦੇ ਵਿੱਚੋਂ ਛੋੜ ਛੱਪਾ ਕਰ ਦਾਂਗੇ।
ਚਲੋ 1.25 ਚ ਛੋੜ ਛਾੜ ਕਰ ਦੇ।
ਹਾਂਜੀ, ਕਿਉਂਕਿ ਹਾਂਜੀ ਛੋੜ ਛਾੜ ਕਰ ਦਾਂਗੇ ਭਾਜੀ, ਕੋਈ ਗੱਲ ਨਹੀਂ, ਜੇ ਕੋਈ ਆਏਗਾ ਤਾਂ ਮਾਨਤਾਨ ਜ਼ਰੂਰ ਹੋਏਗਾ।
ਚਲੋ ਠੀਕ ਠੀਕ, ਬਸ ਠੀਕ ਆ।
ਭਾਜੀ ਚਾਰ ਦੰਦ ਕੱਟੀ ਪਹਿਲਣ।
ਲੈ ਸ਼ੰਭੂ ਦਿਖਾ ਪਹਿਲਾਂ ਥੱਲੋਂ ਵਿਖਾ ਕਰਾਂ ਦੇ।
ਅਏ ਭਾਜੀ ਰਾਤੀ ਸੂਈ ਜੋ ਆ ਵੇਖੋ, ਗਿੱਲਾ ਨਾੜੂ ਜੋ।
ਤੇ ਪਹਿਲਾ ਸੂਆ ਵੱਡੀ ਝੋਟੀ ਆ।
ਹਾਂਜੀ, ਚਾਰ ਦੰਦ ਜੋ, ਤੇ ਹਜੇ ਭਾਜੀ ਮਾੜੀ ਮੋਟੀ ਔਲ ਵੀ ਕਰਦੀ ਜੋ।
ਠੀਕ ਆ। ਭਿੰਦੇ ਕੋਲ ਆ ਗਏ, ਭਿੰਦੇ ਕੋਲ ਜੀ। ਹਾਂਜੀ, ਭਿੰਦੇ ਕੋਲ ਆ ਗਿਆ ਬਾਈ ਕੋਲ ਮੈਂ ਤੋਰਨ ਨੂੰ ਵੀ। ਪਹਿਲੋਂ ਹੀ, ਪਹਿਲੋਂ ਹੀ।
ਪਹਿਲਣ ਭਾਜੀ ਚਾਰ ਦੰਦ ਜੋ, ਚੌਗੀ ਜੋ, ਕੱਦ ਵੇਖ ਲਓ ਭਾਜੀ ਇਹਦਾ, ਵੇਖੋ ਭਾਜੀ।
ਹਾਂਜੀ ਠੀਕ ਆ। ਵਾਹ ਠੀਕ ਆ।
ਤੇ ਭਾਜੀ ਇਹ ਰਾਤ ਦੀ ਸੂਈ ਜੋ ਤੇ ਹਜੇ ਮਾੜੀ ਮੋਟੀ ਔਲ ਕਰਦੀ।
ਨਹੀਂ ਬੜੀ ਨਾ ਬਹੁਤ ਨਸਲਾ ਝੋਟੀ ਦੇ।
ਮੈਂ ਕਿਹਾ ਵੱਡੀ।
ਤੇ ਸ਼ੰਭੂ ਐ ਚੰਗੇ ਤਰ੍ਹਾਂ ਬਿਲਕੁਲ ਜੈਡ ਬਲੈਕ ਝੋਟੀ ਆ, ਬੜੀ ਕੁਆਲਿਟੀ ਝੋਟੀ ਆ। ਚੈੱਕ ਕਰੋ ਕਰਾਂ, ਇਹ ਝੋਟੀ ਉਧਰੋਂ ਹੀ ਆਈ ਹੈ ਨਾ ਜੀ।
ਹਾਂਜੀ ਹਾਂਜੀ ਭਾਜੀ, ਇਹ ਦੇਸੀ ਥੋੜਾ ਹੈਗੀਆਂ ਵਾ, ਇਹ ਕਹਿਣ ਦੀ ਤੇ ਬਸ ਬਸ।
ਨਸਲ ਆ ਝੋਟੀ ਦੇ। ਨਹੀਂ ਨਹੀਂ ਠੀਕ ਆ।
ਇੱਕ ਵੀਰ ਕਹਿਣ ਡਿਆ ਪਿਛਲੀ ਵਾਰ ਨਾਂ ਦੱਸੋ, ਉਹਨੂੰ ਕਿਹਾ ਕਿ ਜਦੋਂ ਜਾਏਗਾ ਆ ਜੀ ਸਾਡੇ ਨਾਲ ਚੱਲ ਜੀ, ਜਿੱਥੇ ਦੱਸ ਦਾਂਗੇ ਤੈਨੂੰ।
ਹੂੰ ਆ ਬਿਲਕੁਲ ਬਿਲਕੁਲ ਜੀ।
ਮੰਡੀਆਂ ਦਾ ਮਾਲ ਨਹੀਂ, ਘਰਾਂ ਦਾ ਮਾਲ ਸਾਰਾ ਹੁੰਦਾ। ਭਾਜੀ ਚੌਗੀ ਕੱਟੀ ਆ, ਰਾਤ ਦੀ ਸੂਈ ਆ, 8-9 ਕਿਲੋ ਭਾਜੀ ਬੋਲਾ ਹੀ ਕੱਢਤਾ ਇਹਦੇ ਥੱਲੇ।
ਨਾ ਨਾ ਨਾ, ਚਾਰ ਦੰਦ ਆ। ਠੀਕ, 8-9 ਕਿਲੋ ਬੋਲਾ ਹੀ ਆ।
ਹਾਂਜੀ, ਦੋਵਾਂ ਟਾਈਮਾਂ ਦਾ ਚੋਤਾ, ਪੱਕੇ ਚੱਡੇ ਦੀ ਆ, ਕੱਟੀ ਆ ਇਹ, ਕੱਟਾ ਜੋ ਮਗਰ ਖੁਦੇ ਕੱਟੀ ਜੋ।
ਵਾਹ ਠੀਕ। ਕੱਟੀ ਕੱਟੀ ਆ। ਲੈ ਇਹਨੇ ਕੱਟਾ ਕੱਟਾ ਹੀ ਆ।
ਇੱਕ ਮਿੰਟ ਭਾਜੀ, ਭਾਜੀ ਇੱਧਰ ਵੇਖੋ, ਜੇ ਮੱਝਾਂ ਕਾਲੀਆਂ ਤੇ ਇੱਧਰ ਵੇਖੋ ਬੱਚਿਆਂ ਦੇ ਵਾਲ ਵੀ ਨਹੀਂ ਚਿੱਟਾ ਇੱਕ ਆਉਣਾ।
ਕੱਟਾ ਹੀ। ਆ ਬੱਚੇ ਵੀ ਵੇਖੋ, ਮੇਰੀ ਗੱਲ ਸੁਣੋ, ਨਸਲ ਬੋਲਦੀ ਆ ਹਨਾ।
ਹਾਂਜੀ, ਇੱਧਰ ਵੇਖੋ, ਇਹਦਾ ਵੀ ਭਾਜੀ ਬੱਚੇ ਦਾ ਪਿਓਰ ਕਾਲਾ, ਥੋੜੀ ਪੂਛ ਚਿੱਟੀ ਆ, ਇੱਕ ਵਾਲ ਨਹੀਂ ਚਿੱਟਾ, ਥੋੜੀ ਜੀ ਝੋਟੀ ਭਾਜੀ ਬੱਚਾ ਛੱਡਿਆ ਪਸਮ ਦੀ ਬੱਚੇ ਨਾ ਵਾ,
ਹਾਂ ਬਿਲਕੁਲ। ਲੈ ਵੇਖੋ, ਬਿਲਕੁਲ ਜਿਹੜਾ ਐ ਥਣ ਥਣ ਕੁਆਲਿਟੀ ਵਾਲਾ।
ਮਾੜੀ ਜੀ ਔਲ ਕਰਦੀ ਹੈ ਜੇ, ਕੱਲ ਪਰਸੋਂ ਤੱਕ ਬਿਲਕੁਲ ਸੈੱਟ ਹੋ ਜਾਊਗੀ।
ਚਲੋ ਬੋਲੋ।
ਭਾਜੀ ਬੋਲਣਾ ਤੇ ਮੈਂ ਤੇ ਕਹਿੰਦਾ ਵੀ 2.20 ਦੀ ਝੋਟੀ ਆ ਉਦਾਂ ਸਾਡੀ, ਤੇ ਹਜੇ ਝੋਟੀ ਔਲ ਵਾਲ ਕਰਦੀ ਆ, ਬਾਹਲੀ ਜ਼ਿਆਦਾ ਚੰਗੀ, 15 ਸੇਰ ਦੁੱਧ ਪਾਉਣਾ ਕੱਟੀ ਨੇ।
ਹਾਂ
ਆਪਾਂ ਕੱਟੀ ਦਾ ਡੇਢ ਚੋਂ ਮਾਨਤਾਨ ਕਰ ਦਾਂਗੇ, ਛੋਟ ਛੱਪੜ ਕਰਾਂਗੇ ਖੁੱਲੀ, 5000 ਛੋਟ ਕਰਾਂਗੇ।
ਠੀਕ ਆ।
ਤੇ ਜੇ ਕਿਸੇ ਨੇ ਲੈਣੀ ਆ, ਨਾ ਵੀ ਵਿਕੇਗੀ ਤੇ ਅਗਲੀ ਵਾਰ ਦੋ ਤੇ ਪਾ ਕੇ ਵੇਚ ਦਾਂਗੇ।
1.45 ਦੀ।
ਹਾਂਜੀ, ਕੋਈ ਚੱਕਰ ਨਹੀਂ।
ਚਲੋ ਠੀਕ ਆ।
ਭਾਜੀ ਦੋਂਦੀ ਦੋਂਦੀ ਕੱਟੀ
ਦੋ ਦੰਦ, ਲੈ ਦੋ ਦੰਦ ਝੋਟੀ ਆ। ਪਹਿਲਾਂ ਨਾ ਇਹ ਇੱਕ ਮਿੰਟ ਖੜ ਜਾਓ ਬਾਈ, ਖੋਲੀ ਨਾ ਜੇ ਬਾਈ।
ਤੇ ਭਾਜੀ ਕੱਲ ਰਾਤ ਦੀ ਸੂਈ ਆ
ਪਹਿਲਾਂ ਸ਼ੰਭੂ, ਪਹਿਲਾਂ ਸਿੰਗ ਵਹਾ। ਹੁਣ ਵੇਖ ਲਓ, ਕਿਨਾਰੀ ਦਾ ਜਿਹੜਾ ਮਰਜ਼ੀ ਕੱਟ ਲੈ, ਜਿਹੜਾ ਮਰਜ਼ੀ ਲਾ ਲਓ, ਪਰ ਨਸਲ ਆ ਝੋਟੀ ਦੇ। ਪਰ
ਭਾਜੀ। ਕੱਲ ਆਪਣੇ ਕੋਲ ਝੋਟੀਆਂ ਸੀ M29 ਦੀਆਂ ਦੋ, ਵੇਖੋ ਭਾਜੀ,
ਇਹ ਆ ਵਿਖਾ ਕਰੇ ਹੁਣ ਦਿਖਾ ਕਰ ਲੇਵਾ ਆ ਵੇਖ ਲੈ, ਲੇਵਾ ਚੈੱਕ ਕਰ, ਖਿੱਚ ਫੋਟੋ ਕਰਾਂ ਦੇ ਆ। ਭਿੰਦਾ ਜੀ ਇਧਰ ਆਓ।
ਵੇਖੋ ਭਾਜੀ ਕੱਟੀ ਦੋਂਦੀ
ਅੱਜ ਦਿਲ ਖੁਸ਼ ਕੀਤਾ ਪੈਂਦਾ, ਇਹੋ ਜਿਹੇ ਝੋਟੀਆਂ ਦਿਲ ਖੁਸ਼ ਕਰਦੀਆਂ ਹਨਾ।
ਭਾਜੀ, ਦੋਂਦੀ ਕੱਟੀ ਆ, ਦੋਂਦੀ ਆ, ਪਿਓਰ ਕਾਲੀ ਆ।
ਤੇ ਬਿਲਕੁਲ ਜੈਡ ਬਲੈਕ ਝੋਟੀ ਆ, ਕਿ ਵੀ ਵਾਲ ਨਹੀਂ ਚਿੱਟਾ ਤੇ ਬਹੁਤ ਨਸਲਾ ਝੋਟੀ ਦੇ।
ਹਾਂਜੀ ਭਾਜੀ, ਦੋਂਦੀ ਆ ਪਿਓਰ।
ਦੋ ਦੰਦ ਖੋਲ ਬਈ ਹੁਣ ਕਰਾਂ ਦੀ।
ਹਾਂਜੀ, ਤੇ ਭਾਅ ਵੇਖੀ ਕੱਟੀ ਦਾ ਕੀ ਬੋਲਦਾ ਅੱਜ।
ਅੱਛਾ ਲੈ ਵੀ,
ਹਾਂਜੀ, ਇਹੋ ਜਿਹੇ ਵੀਰਾਂ ਨਾਲ ਟੱਕਰ ਲਈ ਉੱਥੇ ਵੀ ਘਰ ਵੀ ਬੈਠਿਆਂ ਮਾਲ ਆਈ ਜਾਂਦਾ ਮੇਰੇ।
ਹਾਂ ਬੱਲੇ ਬੱਲੇ ਬੱਲੇ। ਅੱਛਾ
ਕਈ ਬੰਦੇ ਕਹਿੰਦੇ ਪਿੰਡ ਅੱਜ ਇੱਥੇ ਪਿੰਡ ਆ ਤੇ ਮਈਆਂ ਆਟੋਮੈਟਿਕ ਆਉਂਦੀਆਂ।
ਇਹ ਆ ਵਿਖਾਓ ਹੁਣ ਕਰਾਂ ਦੇ।
ਹਾਂਜੀ
ਵੇਖੋ ਝੋਟੀ ਨਸਲ ਵੇਖ ਲਓ ਕਿੱਡੀ ਆ, ਪੂਰੀ ਐਂਡ ਪੀਸ ਹੈਗੇ।
ਭਾਜੀ, ਦੋਂਦੀ ਕੱਟੀ ਵੇਖੋ, ਪਲਦੀ ਐਡੀ ਐਡੀ, ਵੇਖੋ ਦੋਂਦੀ ਕੱਟੀ ਹੈ।
ਦੋ ਦੰਦ ਝੋਟੀ ਤੇ ਬਸ ਸਿਰਾ ਹੀ ਕਰਾਇਆ ਪਿਆ ਕਿ ਨਹੀਂ ਬੰਦਾ ਜੀ ਜੋ ਮਰਜ਼ੀ ਆ, ਅੱਧਾ ਸਿਰਾ ਸਿਰਾ ਝੋਟੀ ਆ ਹੈ।
ਕੋਈ ਚੈੱਕ ਕਰਕੇ ਖੜੇ ਕੋਈ ਮੇਰਾ ਭਰਾ ਆਣ ਕੇ। ਭਾਜੀ ਇਹ ਬੋਲੀ ਆ ਕੱਟੀ ਦੇ ਥੱਲੇ ਅਜੇ, ਦੋਂਦੀ ਆ ਪਿਓਰ।
ਇਹਦਾ ਭਿੰਦਾ ਜੀ ਐਂ ਹੀ ਜਾਣੀਆਂ ਉੱਡਦੀਆਂ। ਆਜੋ ਬਾਈ ਜੀ, ਆਜੋ ਆਜੋ। ਕੁਆਲਿਟੀ ਆ ਪੂਰੀ। ਰੋਕ ਲਾ ਮਾੜਾ, ਰੋਕ ਲਾ, ਰੋਕ ਲਾ, ਰੋਕ ਲਾ।
ਗਿੱਲਾ ਨਾੜੂ ਲੱਥ ਗਿਆ
ਸਹੀ ਆ, ਬਾਹਰ ਨਿਕਲ ਦੋ। ਲੋ ਨਾ, ਠੀਕ ਆ ਫਿਰ।
ਭਾਜੀ, ਫਿਰ ਆਈਆਂ ਨਾ ਕੱਟੀ ਭਾਜੀ ਦੁੱਧ ਚਵਾਜੂਗੀ ਬਹੁਤਾ ਨਹੀਂ ਤੇ 13-14 ਕਿਲੋ ਹਜੇ ਮਾੜ ਮੋੜ।
ਹਾਂ ਬਸ ਲੈ ਚਲੋ ਉੱਥੇ, ਲੈ ਚਲੋ, ਲੈ ਜਾਓ, ਲੈ ਜਾਓ, ਕੋਈ ਨਹੀਂ।
ਉੱਥੇ ਲੈ ਜਾ, ਉਹ ਡਰਦੀਆਂ ਨੇ। ਮਾੜ ਮੋੜ ਭਾਜੀ ਕਰਦੀਆਂ ਔਲ ਹਜੇ।
ਇਹ ਤਾਂ ਹੁਣ ਜੀ ਜੂ ਲਾਣਗੇ, ਜਿੱਥੇ ਜਾਣਗੇ ਉੱਥੇ ਜੀ ਲੱਗਣਾ।
ਹਜੇ ਭਾਜੀ ਵੇਖੋ, ਝੂਠੀ ਗੱਲ ਨਹੀਂ ਕਰਕੇ ਦੇਣੀ ਆ ਕਿਸੇ ਨੂੰ, ਮਾੜੀ ਮੋਟੀ ਔਲ ਵੀ ਕੱਟੀ ਕਰਦੀ ਆ।
ਕਰਦੀ ਹੈ ਜੀ, ਠੀਕ ਹੈ।
ਹਾਂਜੀ, ਮਾੜੀ ਮੋਟੀ ਉਨੀ ਕੀ ਕਰਦੀ ਆ, ਕੱਲ ਤੱਕ ਸੈੱਟ ਹੋ ਜਾਏਗੀ।
ਹਾਂ ਚਲੋ।
ਦੋਂਦੀ ਕੱਟੀ ਆ, ਇੱਥੇ ਬੱਚੇ ਦਾ ਨਾੜੂ ਲੱਥ ਗਿਆ ਆ ਜੋ, ਹੁਣੇ ਜੇ ਲੱਥਾ ਜੋ, ਆ ਵੇਖੋ ਗਿੱਲਾ ਨਾੜੂ ਜੋ, ਪਰਸੋਂ ਸ਼ਾਮ ਦੀ ਝੋਟੀ ਸੂਈ ਜੋ।
ਹਾਂ ਨਹੀਂ ਠੀਕ ਆ। ਬੋਲੋ ਜੀ।
ਕੱਟੀ ਭਾਜੀ ਕਹਿੰਦੀ 1.5 ਲੱਖ ਦੀ,
ਵਾਹ
ਕੱਟੀ ਕਹਿੰਦੀ 1.5 ਲੱਖ ਦੀ ਆ, ਦੋਂਦੀ ਕੱਟੀ ਆ। ਕੋਈ ਇਹਦੀ ਉਮਰ ਦਾ ਦੇਖੋ ਬੱਚਾ ਕਿਸੇ ਨੇ ਪਾਲੀ ਆ, ਉਹਨੇ ਵੀ ਸਾਡੇ ਤੋਂ ਪੈਸੇ ਲਏ ਆ। ਛੋਟਾ ਜਿਹਾ ਮੁੱਲ ਕਰਨਾ ਅੱਜ, ਕੱਟੀ 1,25,000 ਦੀ।
ਵਾਹ ਜੀ ਵਾਹ।
ਉਹ ਚੋਂ ਸੰਦੀਪ ਅੱਜ ਮਾਣ ਕਰਾ ਦੇ, ਖੁਸ਼ ਕਰ ਦੇਣਾ ਦਿਲ ਕੱਟੀ ਦੇ ਯਾਰ, ਹੋਰ ਕਰਾ ਲਾ ਭਰਾਵਾਂ ਦਾ ਮਨ ਖੁਸ਼।
ਨਹੀਂ ਪਿੰਡੇ ਰੇਟ ਤੁਹਾਡਾ ਸਹੀ ਹੈ ਬਿਲਕੁਲ। ਚਲੋ 5 ਜਾਣ ਦੋ।
ਲੈ ਕੇ ਇੱਕ 15 ਦੀ ਦੇ ਦਾਂਗੇ।
ਵਾਹ ਵੀ ਵਾਹ, ਲੈ ਸਭ ਤੋਂ ਪਹਿਲੇ ਜਾਣੀ ਇਹ ਝੋਟੀ।
ਕੱਟੀ ਵੇਖ ਲਾ ਸੰਦੀਪ ਸਿਆਂ ਕੀ ਆ, ਇੱਕ 15 ਦੀ ਕੱਟੀ ਦੇ ਦਾਂਗੇ।
ਕੋਈ ਮਾਈ ਦਾ ਲਾਲ ਬਾਂਹ ਖੜੀ ਕਰਕੇ ਮੈਨੂੰ ਕਹਿ ਦੇ ਭਿੰਦੇ ਦੀਆਂ ਮਈਆਂ ਦੇਸੀ ਆ, 20,000 ਰੁਪਈਆ ਦੇ ਕੇ ਘਲਾਊਂ, ਜੱਟ ਦਾ ਪੁੱਤ ਨਹੀਂ ਜੇ 20,000 ਰੁਪਈਆ ਨਾ ਦਿੱਤਾ ਤੇ।
ਨਹੀਂ ਨਹੀਂ
ਕੋਈ ਆਣ ਕੇ ਮੈਨੂੰ ਕਹਿ ਦੇ ਮਈਆਂ ਇੱਧਰ ਦੀਆਂ ਮੇਰੀਆਂ।
ਬਿਲਕੁਲ ਨਹੀਂ। ਦੱਸੋ ਭਿੰਦਾ ਜੀ, ਇਹ ਹੁਣ ਕਿਹੜਾ ਕਿਹੜਾ ਦੇਸੀ ਇਹਨਾਂ ਨੂੰ?
ਭਾਜੀ 20,000 ਰੁਪਈਆ ਇਨਾਮ ਦੇ ਕੇ ਘਲਾਊਂ ਉਹਨੂੰ ਮੈਂ।
ਲੈ ਵੀ ਲੈ ਲੈ ਜਿਹਨੇ ਨਾਮ ਲੈਣਾ, ਪਰ ਨਸਲ ਆ ਝੋਟੀ ਦੇ।
ਆਹ 20,000 ਰੁਪਈਆ ਦੇ ਕੇ ਐਡਰੈਸ ਦੇ ਕੇ ਘਲਾਊਂ ਜਿੱਥੋਂ ਆਈਆਂ ਏ।
ਪਰ ਮੇਰਾ ਵੀਰ ਜਿਹੜਾ ਵੀ ਲੈ ਕੇ ਜਾ, ਛੱਡਿਆ ਜਾਣਾ ਝੋਟੀ, ਬਹੁਤ ਕੁਆਲਿਟੀ ਝੋਟੀ ਆ।
ਬਸ ਇੱਕ 15 ਦੀ।
ਬਾਕੀ ਹੁਣ ਸਭ ਸਿਆਣੇ ਆ।
ਆਹ ਵੇਖੋ ਭਾਜੀ ਬੱਚਾ ਸੰਦੀਪ ਸਿੰਘ, ਚੌਗੀ ਕੱਟੀ ਥੱਲੇ 12 ਕਿਲੋ ਦੁੱਧ।
ਬਸ ਠੀਕ ਆ। ਚਾਰ ਦੰਦ, 12 ਕਿਲੋ ਦੁੱਧ।
ਥਣ ਵੇਖ, ਕੱਢ ਮੰਨੇ ਬਾਹਰ ਇਹਨੂੰ, ਵੇਖ ਕੱਟੀ ਚੌਗੀ,
ਲੈ ਵੀ ਜੈਡ ਬਲੈਕ ਝੋਟੀ ਤੇ ਆ ਵੀ, ਇਹ ਵੀ ਕੱਢ ਮੰਨਿਆ ਬਾਹਰ। ਲੈ ਵੀ ਬਹੁਤ ਨਸਲ ਆ ਝੋਟੀ ਦੇ, ਇਹ ਵੀ ਖੋਲੋ ਬਾਈ ਜੀ ਬਾਹਰ, ਤੋਰੋ ਕਰਾਂ ਦੇ।
ਚੌਗੀ ਕੱਟੀ ਸੰਦੀਪ ਸਿੰਘ ਅੱਜ 10 11 ਦਿਨ ਸੂਈ ਨੂੰ ਹੋ ਗਏ ਤੇ 12 ਕਿਲੋ ਲੀਟਰ ਮਾਰ ਲੇ ਕੋਈ।
ਬਸ ਠੀਕ ਆ, ਤੋਰੋ ਕਰਾਂ ਦੇ।
ਵੇਖ ਲਓ ਸੰਦੀਪ ਹੈ ਕਿ ਨਹੀਂ ਕੱਟੀ, ਕਿੰਗ ਦੀ ਸਿੰਗ ਕੱਟੀ ਨੂੰ ਲੱਗਾ।
ਵੇਖੋ ਇਹ ਇਹ ਝੋਟੀਆਂ ਬਿਲਕੁਲ ਜਾਇਜ਼ ਆ। ਵੇਖ ਲਓ ਕਮਾਈ ਖਰਚੇ ਪਏ ਇਹਨਾਂ ਦੇ, ਸਾਰੇ ਖਰਚੇ ਪਏ, ਗੱਡੀ ਖਰਚਾ ਪਿਆ ਇਹਨਾਂ, ਜਾਨ ਦਾ ਖਰਚਾ, ਕਮਾਈ ਕਰਕੇ ਦੇਣੇ ਤਾਂ ਵੀ ਵੇਖ ਲਓ ਭਾਅ।
ਸਾਰੇ ਪਏ ਭਾਜੀ। ਭਾਜੀ ਕੁਝ ਆਪਾਂ ਮੁਨਾਫਾ ਲੈ ਕੇ ਦੇਣ ਦੇ ਆ।
ਬਿਲਕੁਲ ਬਿਲਕੁਲ, ਮੁਨਾਫਾ ਤਾਂ ਲੈਣਾ ਹੀ ਲੈਣਾ ਬਾਈ ਜਦੋਂ ਹੁਣ ਕੰਮ ਨਾ ਵੇਖੋ ਤੁਹਾਡਾ ਏਡੀ ਨਹੀਂ ਗੱਲ ਗਈ।
ਬਿਲਕੁਲ। ਵੇਖੋ ਭਾਜੀ ਕਿੱਡੀ ਕੱਟੀ ਚੌਗੀ, ਲੈ ਆ ਘੁਮਾ ਕੇ, ਡਰੇ ਨਾ ਭਾਜੀ।
ਹਾਂ, ਆ ਜਾਓ ਆ ਜਾਓ ਆ ਜਾਓ।
ਫਿਰ ਕਿਤੇ ਜਦੋਂ ਪਸਮ ਦੀਆਂ ਨੇ ਚਵਾ ਪਸਮਾ ਨੇ ਬਾਲਾ ਹੀ ਗੱਲਾਂ ਚੰਗੀਆਂ ਤੇ ਕੱਦ ਵੇਖ ਲਓ, ਚੌਗੀ ਕੱਟੀ ਆ।
ਹਾਂ ਹਾਂ ਆਹ ਨਹੀਂ ਠੀਕ ਆ,
ਹਾਂਜੀ, ਵਾਲ ਨਹੀਂ ਭਾਜੀ ਚਿੱਟਾ
ਚਲੋ ਠੀਕ ਆ।
ਝੋਟੀ ਦਾ ਵੀ ਭਾਜੀ, ਵਾਲ ਨਹੀਂ ਜੋ ਚਿੱਟਾ, ਤੇ ਮਗਰ ਭਾਜੀ ਇੱਧਰ ਵੇਖੋ ਬੱਚੇ ਦਾ ਵੀ ਵਾਲ ਨਹੀਂ ਜੋ ਚਿੱਟਾ ਹੈਗਾ।
ਹਾਂ ਬਿਲਕੁਲ, ਕੱਟਾ ਹੀ ਨਾਲੇ ਪਿਓਰ।
ਪਿਓਰ ਹੀ ਕਾਲੀ ਝੋਟੀ ਤੇ ਪਿਓਰ ਹੀ ਆ ਆਪਣਾ ਇਹਦਾ ਬੱਚਾ ਕਾਲਾ ਵਾ।
ਚਲੋ ਠੀਕ ਆ, ਨਹੀਂ ਠੀਕ ਆ
ਵੇਖੋ ਭਾਜੀ ਵਾਲ ਭਾਜੀ ਕੋਈ ਚਿੱਟਾ ਝੋਟੀ ਦਾ ਕੱਢ ਦੇ, ਉਹਨੂੰ ਉਦਾਂ ਹੀ ਇਨਾਮ ਦੇ ਦਾਂਗੇ।
ਬਿਲਕੁਲ। ਚਲੋ ਬੋਲੋ ਜੀ,
ਕੱਟੀ ਭਾਜੀ ਯਕੀਨ ਕਰਿਓ ਜਿਹੜੀਆਂ ਵੀਡੀਓ ਤੋਂ ਬਿਨਾਂ ਵਿਕੀਆਂ ਨਾ, ਕੋਈ 40 ਦੀ, ਕੋਈ 45, ਕੋਈ 1.5 ਦੀਆਂ ਦਿੱਤੀਆਂ। ਮੈਂ ਕਿਹਾ ਸੰਦੀਪ ਚੈਨਲ ਤੇ ਮੱਝ ਮਹਿੰਗੀ ਨਹੀਂ ਪਾਉਣੀ ਹੈਗੀ, ਵੀਰ ਕਹਿੰਦੇ ਕਿ ਭਿੰਦੇ ਦਾ ਰੇਟ ਜਾਇਜ਼ ਹੁੰਦਾ। ਕੱਟੀ ਤੇ ਭਾ 1,35,000 36,000 ਦੀ, ਉਹ ਕੱਟੀ 1.25 ਲੱਖ ਦੀ ਦੇ ਦਾਂਗੇ।
ਚੱਲਣ ਦਿਓ ਕਰਾਂ ਦੇ, ਦੋ ਹੀ ਛੱਡ ਦੋ।
ਕਰਾਲਾ ਛੋੜ ਕਰਾਉਣੀ ਕੋਈ ਲੈ, ਪੰਜ ਹੀ ਛੱਡ ਦਾਂਗੇ।
ਲੈ ਵੀ ਰੇਟ ਵੇਖ ਲਓ ਹੁਣ ਕੀ ਆ।
1.20 ਦੀ ਕੱਟੀ ਦੇ ਦਾਂਗੇ, ਮਾਨਤਾਨ ਕਰ ਦਾਂਗੇ ਉਹ ਚੋਂ ਆਏ ਗਏ ਦਾ।
ਤੇ ਵੇਖੋ ਹੁਣ ਇਹਦੇ ਉੱਪਰ ਰੱਬ ਦਾ ਨਾਂ ਹੀ ਹੈ ਮੇਰਾ ਵੀਰ, ਹੁਣ ਤੁਸੀਂ ਨਾ ਘਟਾਇਆ ਕਰੋ।
12 ਕਿਲੋ ਦੁੱਧ ਵਾ।
ਬਹੁਤ ਸੋਹਣਾ ਰੇਟ ਆ।
ਹਾਂਜੀ,
ਚਾਰੇ ਝੋਟੇ ਸ਼ੰਭੂ ਇੱਕ ਕੈਮਰਾ ਫਿਰ ਘੁਮਾ ਦੇ, ਕੁਆਲਿਟੀ ਆ।
ਆ ਮੈਂ ਸੂਈ ਇੱਕ ਇੱਧਰ ਦੀ, ਕੱਲ ਦੀ ਸੂਈ ਭਾਜੀ, ਇੱਧਰ ਦੀ ਆ, ਇੱਥੋਂ ਲਈ ਲੋਕਲ, ਜਿਹੜੀ ਇੱਥੋਂ ਲਈ, ਇੱਥੋਂ ਲਈ ਆ, ਕੱਲ ਦੀ ਸੂਈ ਆ।
ਅੱਛਾ, ਆ ਵੀ ਨਾਲ ਹੀ ਆ। ਅੱਛਾ, ਇਹ ਲੋਕਲ ਆ, ਤੋਰ ਘੁਮਾ ਦੇ ਕਰਾਂਗੇ। ਠੀਕ ਆ, ਤੋਰੋ, ਇਹ ਵੀ ਤੋਰੋ।
ਮੰਨੇ ਬੱਚਾ ਠਾਲ ਵਿਖਾ, ਕੱਟੀ ਕੱਟੀ ਠਾਲ ਵਿਖਾਲ ਦੇ
ਤੇ ਇਹ ਕਿਹੜਾ ਘਾਟਾ ਜੀ ਹੁਣ ਕੱਲ ਦੀ ਸੂਈ।
ਪਾ ਬੜੀ ਲੇਵੇ ਬਾਜ ਮੈਂ ਆ ਤੇ ਜਿਹੜੀ ਮੈਂ ਸੰਦੀਪ ਸਿੰਘ ਇੱਥੋਂ ਆਈ ਹੈ ਨਾ, ਇੱਥੋਂ ਦੱਸਾਂਗੇ।
ਖੋਲੋ ਬਾਈ ਜੀ ਨੂੰ। ਹਾਂ ਭਿੰਦਾ ਜੀ, ਆਹੀ ਸਿਫਤਾਂ ਤੁਹਾਡੀਆਂ ਫਿਰ।
ਵੇਖ ਜੇ ਝੂਠ ਮਾਰ ਕੇ ਨਹੀਂ ਦੇਣੀ ਮਹੀਂ।
ਨਾ ਨਾ ਨਾ, ਬਿਲਕੁਲ।
ਇੱਧਰ ਵੇਖ ਵੀਰ, ਕੱਲ ਦੀ ਮਹੀਂ ਸੂਈ ਆ,
ਖੋਲੋ ਬਾਈ ਜੀ ਫਿਰ ਇੱਧਰ ਨੂੰ ਲਿਆਓ ਕਰਾਂ ਦੀ।
ਵੱਡੀ ਮਹੀਂ ਆ ਸੰਦੀਪ ਸਿੰਘ ਵੀ, ਫੁੱਲ ਸਾਈਜ਼।
ਲਓ ਜੀ, ਵੱਡੀ ਮੈਂ ਵਾਂ ਪੂਰੀ ਜ਼ਬਰਦਸਤ, ਇਹ ਵੀ ਚੰਗਾ ਥਣ ਲੇਵਾ, ਕਰੋ ਚੈੱਕ ਕਰ ਮੇਰੇ ਵੀਰ।
ਵੇਖ ਸੰਦੀਪ ਸਿੰਘ ਲੇਵਾ ਮੈਂ ਥੱਲੇ ਵੇਖ ਕਿੱਥੇ ਲਈ ਫਿਰਦੀ ਲੇਵਾ, ਜਿੱਥੋਂ ਲਈ ਕਹਿੰਦੇ 13 14 ਕਿਲੋ ਮਹੀਂ ਦੁੱਧ ਪਾਉਂਦੀ, 14 15 ਕਿਲੋ ਮਹੀਂ।
ਠੀਕ ਆ, ਬਸ ਠੀਕ ਆ, ਠੀਕ ਆ ਜੀ।
ਅਸਲ 'ਚ ਇਲਾਕੇ ਬੜੇ ਚੰਗੇ ਦੀ ਇਹ ਵੀ ਬੜੀ ਭਾਜੀ ਚੰਗੀ ਮਹੀਂ ਇਹਦੇ।
ਵਾਹ ਜੀ ਵਾਹ, ਐਂਡ ਪੀਸ ਆ ਹੈ। ਲੈ ਜੀ ਚੱਕ ਲੈ ਡਾਂਸ ਇਹ ਵੀ ਹੁਣ ਇਹ ਕਿਹੜਾ ਘਾਟਾ ਜੋ ਹੁਣ ਇਹ ਹੁਣ ਬਾਈ ਨੇ ਉਧਰ ਨਹੀਂ ਕਿਹਾ ਦੀ।
ਚਾਰ ਭਾਜੀ ਇਹਦੇ ਗਾਹਕ ਸੀ, ਮੈਂ ਕਿਹਾ ਵੀਡੀਓ ਪਾ ਕੇ ਮਹੀਂ ਵੇਚਣੀ ਆ।
ਬਸ ਠੀਕ ਆ, ਆ ਜਾਓ।
ਬੜਾ ਐਡੀ ਐਡੀ ਸੰਦੀਪ ਸਿੰਘ ਨੂੰ ਚੋਣ ਪਸਮਾ ਮਹੀਂ ਨੂੰ ਲੱਗਾ।
ਨਹੀਂ ਠੀਕ ਆ, ਦੁੱਧ ਵਾਲੀ ਮੈਂ ਵਾਂ।
ਤਾਜੀ ਵੇਖ ਲਾ ਬੱਚੇ ਕਿਦਾਂ ਦੇ ਮਈਆਂ ਦੇ।
ਹਾਂ ਨਹੀਂ ਠੀਕ ਹੈ ਜੀ।
ਭਾਜੀ ਇਹ ਹੁਣ ਮੈਂ ਨਹੀਂ ਕਹਿਣਾ, ਵੀਰਾਂ ਨੇ ਪਰਾਰ ਮਹੀਂ ਉਧਰੋਂ ਲਿਆਂਦੀ ਆ, ਬਾਹਲੀ ਚੰਗੀ ਮਹੀਂ ਆ।
ਹੂੰ ਹੂੰ
ਲੇਵਾ ਵੇਖ ਮੈਂ ਤਾਂ ਕਿੱਥੇ ਨੂੰ ਚੜਿਆ ਤੂੰ ਨੂੰ।
ਭਿੰਦਾ ਜੀ, ਫਿਰ ਮੁੱਲ ਇਹਦਾ?
ਮੁੱਲ ਸੰਦੀਪ ਸਿੰਘ ਬੜੀ ਜ਼ਿਆਦਾ ਚੰਗੀ ਆ, ਮੁੱਲ ਜਿੰਨਾ ਤੂੰ ਕਹਿ ਦੇਂਗਾ ਯਾਰ ਦੇ ਕੇ ਘਲਾਵਾਂਗੇ ਮਹੀਂ ਕੇ।
ਦੱਸੋ ਫਿਰ, ਆ ਜਾਓ, ਪੂਛ ਚੱਕੋ, ਪੂਛ ਮਾੜੀ ਜੀ। ਲੈ ਸ਼ੰਭੂ, ਫੋਟੋ ਖਿੱਚ, ਖਿੱਚ ਫੋਟੋ ਕਰਾ ਦੇ।
ਲਓ ਸਰਦਾਰ।
ਲੈ ਖਿੱਚ ਫੋਟੋ। ਠੀਕ ਆ, ਬਣੀ ਗੱਲ। ਹਾਂਜੀ।
ਸੰਦੀਪ ਸਿੰਘ, ਮੁੱਲ ਕਰਾਉਣ ਨੂੰ ਭਾਵੇਂ 1.20 25 ਕਰਾ ਲਈਏ, 14-15 ਲੀਟਰ ਦੁੱਧ ਭਰਨਾ।
ਹਾਂ,
ਕੱਲ ਦੀ ਮਹੀਂ ਸੂਈ, ਬੋਲਾ ਬਣ ਡਿਆ, ਛਿੱਕੀ ਤਾਂ ਪਾਈ, ਮਗਰ ਬੱਧੀ, ਬੱਚਾ ਨਾ ਚੁੰਗ ਜੇ।
ਹੂੰ ਹੂੰ
1.5 ਦੀ ਦੇ ਦਈਏ।
ਲੱਖ ਦੀ।
ਲੈ ਹਾਂ ਨਾ 90 ਦੀ,
ਲੈ, ਵੇਖ ਲਿਓ ਹੁਣ ਤੁਸੀਂ ਆਪ ਹਿਸਾਬ ਲਾ ਲਓ।
ਹਾਂ ਨਾ 90,000 ਦੀ ਮੈਂ ਦੇ ਦਾਂਗੇ। ਵੇਲਾ 14-15 ਕਿਲੋ ਦੁੱਧ ਦੇਣਾ, ਐਡੀ ਐਡੀ ਮੋਟੀ ਮਹੀਂ ਦੀ ਧਾਰ ਵਾ।
ਠੀਕ ਹੈ, ਐਂਡ ਹੀ ਆ।
ਤੇ ਜਿਹੜਾ ਮੇਰਾ ਵੀਰ ਇੱਥੇ ਆਵੇ, ਤਸੱਲੀ ਕਰੇ, ਭੂਰ ਛਟਾ ਆਪਣੀ ਕਿਸ ਝੋਟੀ ਚ ਨਾ ਆਏਗੀ। ਆਹ ਜੋੜਾ ਝੋਟੀਆਂ ਦਾ ਜਿਹੜਾ ਵਿਚਲਾ ਨਾ, ਦੱਸ ਕੇ ਦੇਣੀਆਂ, ਮਾੜੀ ਮਾੜੀ ਔਲ ਕਰਦੀਆਂ ਹਜੇ, ਕੱਲ ਨੂੰ ਸੈੱਟ ਹੋ ਜਾਣਗੀਆਂ।
ਹਾਂ, ਠੀਕ ਹੈ, ਠੀਕ ਹੈ। ਹੂੰ,
ਤੇ ਬਾਹਲੀਆਂ ਬਾਹਲੀਆਂ ਚੰਗੀਆਂ ਮਹੀਆਂ ਤਾਂ ਆਪਣੇ ਕੋਲ ਕਿੱਡੀ ਕਿੱਡੀ ਜ਼ਬਰ ਵੱਜੀਆਂ ਨੇ, ਥੋੜੀਆਂ ਮਈਆਂ ਕੱਚੀਆਂ ਨੇ, ਤਿਆਰ ਹੁੰਦੀਆਂ ਨਾ ਮਈਆਂ ਫਿਰ ਪਾਵਾਂਗੇ।
ਹਾਂ, ਹਜੇ ਪੈਂਖਣੀਆਂ। ਹੂੰ, ਹਾਂ,
ਬਾਹਲੀਆਂ ਚੰਗੀਆਂ ਨੇ, ਸੇਵਾ ਵੀ ਚੰਗੀ ਕਰੀਦੀ ਆ।
ਚਲੋ।
ਸੰਦੀਪ ਉਹ ਵੇਖ, ਕਹਿ ਹੀ ਦਿੰਨੇ ਆਪਾਂ, ਚੌਗੀ ਕੱਟੀ ਕਿਤੇ ਪਲਦੀ ਐਡੀ ਐਵੇਂ ਪਈ ਵੇ।
ਨਹੀਂ ਨਹੀਂ ਭਿੰਦਾ ਜੀ, ਨਹੀਂ ਬੰਦ ਯਾਰ।
ਵੇ ਸੰਦੀਪ ਸਿੰਘ, ਐਦਾਂ ਹੱਥ ਫੇਰਨਾ ਤੇ ਲੈ ਕਹਿ ਹੀ ਦਿੰਨੇ ਆ ਨਾ।
ਹਾਂ,
ਆਵੇ ਚਾਰ ਦੰਦ ਵਾ ਹਜੇ ਸੰਦੀਪ ਸਿੰਘ ਖਲੋਤੀ ਹੈ, ਤੇ ਰਾਤ ਦੀ ਸੂਈ ਆ। ਰੁਕ ਜਾ ਰਾਜਾ, ਪਰਾਂ ਹੋ। ਸੰਦੀਪ ਸਿੰਘ, ਇਹਨੋਂ ਵੀ ਪਲੀਆਂ ਸੀ ਮਈਆਂ, ਇਹਦੇ ਨਾਲੋਂ ਵੱਡੀਆਂ ਆਈਆਂ ਸੀ ਮਈਆਂ।
ਬਿਲਕੁਲ ਬਿਲਕੁਲ।
ਤੇ ਜੇ ਕੋਈ ਆਏਗਾ, ਮਾਨ ਤਾਨ ਖੁੱਲਾ, ਕਿਉਂ ਅਸੀਂ ਪੈਸੇ ਲਾਏ ਆ, ਇੱਥੇ ਆਣ ਕੇ ਤਸੱਲੀ ਕਰਕੇ ਫਿਰ ਮੇਰਾ ਭਰਾ ਮਈਆਂ ਲੈਣ।
ਐਂਡ ਲਾਏ ਆ।
ਝੋਟੀਆਂ ਨੇ, ਵੇਖ ਕੇ, ਬੱਚੇ ਬਿਲਕੁਲ ਤਾਜ਼ੇ ਸੂਏ ਆ, ਜਿੰਨਾ ਇਹਨਾਂ ਨੂੰ ਪਾਲਣਗੇ ਓਨਾ ਇਹਨਾਂ ਦਾ ਦੁੱਧ ਤੇ ਚੜ ਜਾਣਾ ਵਾ, ਠੀਕ ਹੈ ਨਾ ਗੱਲ?
ਬਿਲਕੁਲ ਬਿਲਕੁਲ ਜੀ।
ਤੇ ਮਾਲ ਤੇ ਸੰਦੀਪ ਸਿੰਘ ਆਉਂਦਾ ਜਾਂਦਾ ਰਹਿੰਦਾ ਵਾ, ਕੋਈ ਗਾਈ ਆ ਗਈ, ਕੋਈ ਮਹੀਂ ਆ ਗਈ, ਤੁਰੀਆਂ ਰਹਿੰਦੀਆਂ ਵਾ। ਸਾਡਾ ਕੰਮ ਹੀ ਇਹੋ ਆ ਹਨਾ, ਵੇਚਣ ਦਾ ਵਾ।
ਆ ਕੰਮ ਹੀ ਜੋ ਹੁਣ ਆਪਣਾ ਇਹ ਜੀ। ਹਾਂਜੀ,
ਤੇ ਜਿਹਨੇ ਆਉਣਾ ਆਪਣੀ ਤਸੱਲੀ ਕਰਨਾ, ਜਿਹਨੇ ਆਨਲਾਈਨ ਮੰਗਾਉਣੀਆਂ ਆਨਲਾਈਨ ਮੰਗਾ ਲੈਣ, ਕੋਈ ਇਹਨਾਂ 'ਚ ਕਮੀ ਪੇਸ਼ੀ ਹੋਏਗੀ ਸਾਡੀ ਗਰੰਟੀ ਆ।
ਚਲੋ।
ਚੋ ਕੇ ਜਿਹੜੀ ਥੱਲੇ ਦੁੱਧ ਜਿੰਨਾ ਦੱਸਿਆ ਓਨਾ ਹੀ ਆ, ਇਹਨਾਂ ਦੇ ਥੱਲੇ ਬੋਲਾ ਵਾ, ਧਾਰਾਂ ਹੀ ਆ ਹਜੇ ਝੋਟੀਆਂ ਦੇ ਥੱਲੇ। ਤੇ ਆਪਣਾ ਪਿੰਡ ਹੈਗਾ ਧਵਾਣ, ਜ਼ਿਲ੍ਹਾ ਹੈਗਾ ਗੁਰਦਾਸਪੁਰ, ਤਹਿਸੀਲ ਹੈਗੀ ਬਟਾਲਾ, ਨੇੜੇ ਹੈਗਾ ਅਲੀਵਾਲ ਦੇ ਤੇ ਦਾਲਮ ਦੇ, ਅਲੀਵਾਲ ਦੇ ਤੇ ਦਾਲਮ ਦੇ ਨੇੜੇ ਆ। ਨਾਮ ਮੇਰਾ ਹੈਗਾ ਭਿੰਦਾ। ਘੁਮਾਣ ਵੀ ਹਜੇ ਵੀ ਵੀਰ ਬੜੇ ਫੋਨ ਕਰਦੇ ਰਹਿੰਦੇ ਘੁਮਾਣ। ਤੇ ਸੰਦੀਪ ਉਦਣ ਵੀਡੀਓ ਬਣਾਈ ਨਾ, ਉਹ ਵੀਡੀਓ ਤੋਂ ਆਪਣੀਆਂ ਲਗਭਗ ਮੁਕੇਰੀਆਂ, ਦਸੂਹਾ, ਹੁਸ਼ਿਆਰਪੁਰ 7 ਕੇ 8 ਮਈਆਂ ਮਗਰੋਂ ਗਈਆਂ।
ਇੱਧਰ ਗਈਆਂ ਨੇ। ਵਾਹ ਜੀ ਵਾਹ, ਠੀਕ ਆ।
7-8 ਮਈਆਂ ਆਪਣੀਆਂ ਸੰਦੀਪ ਸਿੰਘ ਮਗਰੋਂ ਗਈਆਂ। ਹੁਣ ਆਪਾਂ ਨੇ ਇਹ ਆਪਣੇ ਕੋਲ ਇੱਕ ਲੁਧਿਆਣੇ 4 ਮਈਆਂ ਘਲਾਉਣੀਆਂ ਵਾ ਤੇ 10-12 ਮਈਆਂ ਅੰਮ੍ਰਿਤਸਰ ਘਲਾਉਣੀਆਂ ਵਾ, ਡੇਅਰੀਆਂ 'ਚ ਜਿਹੜੀਆਂ ਦੇਣੀਆਂ ਵਾ।
ਚਲੋ ਠੀਕ ਆ।
ਇਦਾਂ ਹੀ ਆ, ਗਾਹਕ ਲੱਗਿਆ ਜੇ ਆਪਾਂ ਚੰਗਾ ਦੇਵਾਂਗੇ ਮਾਲ ਫੇਰ ਹੀ ਸਾਡੇ ਤੋਂ ਆਉਣਾ ਵਾ।
ਬਿਲਕੁਲ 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 ਬਿਲਕੁਲ।
ਆਪਣੇ ਵੱਲੋਂ ਚੰਗਾ ਹੀ ਕਰੀਦਾ ਵਾ, ਮਾੜਾ ਨਹੀਂ ਕਰੀਦਾ। ਤੇ ਅਗਾੜੀ ਮਾਲਕ ਸੱਚੇ ਪਾਤਸ਼ਾਹ ਹਰ ਇੱਕ ਦਾ ਹੀ ਭਲਾ ਕਰੇ। ਤੇ ਸਾਰਿਆਂ ਨੂੰ ਆਪਣੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।